ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਰਚਨਾ ਦਾ ਨਾਮ ਹੈ ਧੰਨ ਧੰਨ ਵਾਜਾਂ ਵਾਲਿਆ। ਕਿੱਡੀ ਕੁਰਬਾਨੀ ਕੀਤੀ ਮੇਰੇ ਸੱਚੇ ਪਾਤਸ਼ਾਹ, ਸਾਰਾ ਪਰਿਵਾਰ ਪੰਥ ਖਾਲਸੇ ਤੋਂ ਵਾਰਤਾ। ਕਿੱਡੀ ਕੁਰਬਾਨੀ ਕੀਤੀ ਮੇਰੇ ਸੱਚੇ ਪਾਤਸ਼ਾਹ, ਸਾਰਾ ਪਰਿਵਾਰ ਪੰਥ ਖਾਲਸੇ ਤੋਂ ਵਾਰਤਾ। ਚੜ੍ਹਦੀ ਕਲਾ ਵਿੱਚ ਰਹਿਣਾ ਹੈ ਸਿਖਾਇਆ, ਚੜ੍ਹਦੀ ਕਲਾ ਵਿੱਚ ਰਹਿਣਾ ਹੈ ਸਿਖਾਇਆ, ਧੰਨ ਧੰਨ ਵਾਜਾਂ ਵਾਲਿਆ। ਸੁੱਤੀ ਕੌਮ ਨੂੰ ਹੈ ਆ ਕੇ ਤੂੰ ਜਗਾਇਆ, ਧੰਨ ਧੰਨ ਵਾਜਾਂ ਵਾਲਿਆ। ਸੁੱਤੀ ਕੌਮ ਨੂੰ ਤੂੰ ਆ ਕੇ ਹੈ ਜਗਾਇਆ, ਧੰਨ ਧੰਨ ਵਾਜਾਂ ਵਾਲਿਆ। ਤੇਗਾਂ ਕਮਜ਼ੋਰ ਹੱਥਾਂ ਵਿੱਚ ਤੂੰ ਫੜਾਈਆਂ ਸੀ, ਸਵਾ ਸਵਾ ਲੱਖਾਂ ਨਾਲ ਕੀਤੀਆਂ ਲੜਾਈਆਂ ਸੀ। ਤੇਗਾਂ ਕਮਜ਼ੋਰ ਹੱਥਾਂ ਵਿੱਚ ਤੂੰ ਫੜਾਈਆਂ ਸੀ, ਸਵਾ ਸਵਾ ਲੱਖਾਂ ਨਾਲ ਕੀਤੀਆਂ ਲੜਾਈਆਂ ਸੀ। ਚਾਰ ਵਾਰ ਲਾਲ ਪੁੱਤ ਸਭ ਨੂੰ ਬਣਾਇਆ, ਧੰਨ ਧੰਨ ਵਾਜਾਂ ਵਾਲਿਆ। ਸੁੱਤੀ ਕੌਮ ਨੂੰ ਤੂੰ ਆ ਕੇ ਹੈ ਜਗਾਇਆ, ਧੰਨ ਧੰਨ ਵਾਜਾਂ ਵਾਲਿਆ। ਧੰਨ ਹੈ ਤੂੰ ਧੰਨ ਤੇਰੀ ਕੁਰਬਾਨੀ ਵੇ, ਪੰਜ ਕੱਕੇ ਖਾਲਸੇ ਨੂੰ ਦਿੱਤੀ ਤੂੰ ਨਿਸ਼ਾਨੀ ਵੇ। ਧੰਨ ਹੈ ਤੂੰ ਧੰਨ ਤੇਰੀ ਕੁਰਬਾਨੀ ਵੇ, ਪੰਜ ਕੱਕੇ ਖਾਲਸੇ ਨੂੰ ਦਿੱਤੀ ਤੂੰ ਨਿਸ਼ਾਨੀ ਵੇ। ਤੁਸਾਂ ਚਿੜੀਆਂ ਨਾ ਬਾਜਾਂ ਨੂੰ ਲੜਾਇਆ, ਤੁਸਾਂ ਚਿੜੀਆਂ ਨਾ ਬਾਜਾਂ ਨੂੰ ਲੜਾਇਆ, ਧੰਨ ਧੰਨ ਵਾਜਾਂ ਵਾਲਿਆ। ਸੁੱਤੀ ਕੌਮ ਨੂੰ ਤੂੰ ਆ ਕੇ ਹੈ ਜਗਾਇਆ, ਧੰਨ ਧੰਨ ਵਾਜਾਂ ਵਾਲਿਆ। ਸਿੱਖ ਕੌਮ ਉੱਤੇ ਤੁਸਾਂ ਕੀਤਾ ਉਪਕਾਰ ਜੀ, ਕੇਸਰੀ ਨਿਸ਼ਾਨ ਝੂਲੇ ਵਿੱਚ ਸੰਸਾਰ ਜੀ। ਸਿੱਖ ਕੌਮ ਉੱਤੇ ਤੁਸਾਂ ਕੀਤਾ ਉਪਕਾਰ ਜੀ, ਕੇਸਰੀ ਨਿਸ਼ਾਨ ਝੂਲੇ ਵਿੱਚ ਸੰਸਾਰ ਜੀ। ਗੁਰੂ ਗ੍ਰੰਥ ਜੀ ਦੇ ਸਾਨੂੰ ਲੜ ਲਾਇਆ, ਗੁਰੂ ਗ੍ਰੰਥ ਜੀ ਦੇ ਸਾਨੂੰ ਲੜ ਲਾਇਆ, ਧੰਨ ਧੰਨ ਵਾਜਾਂ ਵਾਲਿਆ। ਸੁੱਤੀ ਕੌਮ ਨੂੰ ਤੂੰ ਆ ਕੇ ਹੈ ਜਗਾਇਆ, ਧੰਨ ਧੰਨ ਵਾਜਾਂ ਵਾਲਿਆ। ਚੜ੍ਹਦੀ ਕਲਾ ਵਿੱਚ ਰਹਿਣਾ ਹੈ ਸਿਖਾਇਆ, ਧੰਨ ਧੰਨ ਵਾਜਾਂ ਵਾਲਿਆ। ਨਿਰਮਲ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ। ਨਿਰਮਲ ਸੰਗਤਾਂ ਨੂੰ ਸੱਚ ਹੈ ਸੁਣਾਇਆ, ਧੰਨ ਧੰਨ ਬਾਜਾਂ ਵਾਲਿਆ। ਸੁੱਤੀ ਕੌਮ ਨੂੰ ਤੂੰ ਆ ਕੇ ਹੈ ਜਗਾਇਆ, ਧੰਨ ਧੰਨ ਬਾਜਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।